ਅ, ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਇੱਥੇ ਵੀਜ਼ਾ ਪੁਆਇੰਟ ਦੇ ਵਿੱਚ ਇਕੱਠੇ ਹੋਏ ਹਾਂ, ਜਿੱਥੇ ਕਿ ਬੱਚਿਆਂ ਨੂੰ ਬਿਊਟੀ ਥੈਰੇਪਿਸਟ ਦਾ ਕੋਰਸ ਜਿਹੜਾ ਹੈਗਾ ਉਹ ਸਟਾਰਟ ਕੀਤਾ ਜਾ ਰਿਹਾ ਹੈ। ਇਹ ਦੇਖੋ, ਇਹਦੇ ਵਿੱਚ ਤੁਹਾਨੂੰ ਬੈਨੀਫਿਟ ਇਹ ਹੋ ਸਕਦਾ ਹੈ, ਸਭ ਤੋਂ ਪਹਿਲਾਂ ਤਾਂ ਜਦੋਂ ਤੁਹਾਡੇ ਕੋਲ ਕੋਈ ਵੀ ਸਰਕਾਰੀ ਸਰਟੀਫਿਕੇਟ ਹੁੰਦਾ ਹੈ, ਸਰਕਾਰੀ ਸਰਟੀਫਿਕੇਟ ਮਿਲਦਾ ਹੈ, ਤਾਂ ਉਹ ਤੁਹਾਨੂੰ ਅੱਗੇ ਬੈਨੀਫਿਟ ਪ੍ਰੋਵਾਈਡ ਕਰਦਾ ਹੈ। ਜੇ ਤੁਸੀਂ ਕੱਲ੍ਹ ਨੂੰ ਕਦੇ ਕੋਈ ਵੀ ਸਰਕਾਰੀ ਨੌ- ਇਹ ਕੋਰਸ ਕਰ ਲੈਂਦੇ ਹੋ, ਫਰਦਰ ਲੌਂਗ ਕੋਰਸਿਸ ਵੀ ਆਪਣੇ ਕੋਲ ਆਉਣਗੇ, ਜਿਵੇਂ ਇਹ ਦਸ ਡੇਜ਼ ਦਾ ਹੈ। ਕੋਰਸ ਕਰਨ ਤੋਂ ਬਾਅਦ ਜੇ ਤੁਸੀਂ ਆਪਣਾ ਸੈਲੂਨ ਖੋਲ੍ਹਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਜਿਹੜਾ ਹੈਗਾ ਅ, ਬੈਂਕਾਂ ਦੇ ਰਾਹੀਂ ਇੰਟਰਸਟ ਫ੍ਰੀ ਲੋਨ ਵੀ ਲੈ ਕੇ ਦੇਵਾਂਗੇ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਲੋਨ ਵੀ ਨਹੀਂ ਲੈਣਾ, ਪੈਸੇ ਵੀ ਫ੍ਰੀ ਆਫ ਕਾਸਟ ਜਿਹੜਾ ਹੈਗਾ ਉਹ ਕੋਰਸ ਕਰਾਇਆ ਜਾਏਗਾ, ਬੱਚਿਆਂ ਤੋਂ ਕੋਈ ਵੀ ਚਾਰजेस ਨਹੀਂ ਲਿੱਤੇ ਜਾਣਗੇ। ਤੇ ਦਸ ਦਿਨ ਦਾ ਇਹ ਬਿਊਟੀ ਥੈਰੇਪਿਸਟ ਦਾ ਕੋਰਸ ਹੈ। ਇਹਦੇ ਵਿੱਚ ਉਮਰ ਅਠਾਰਾਂ ਸਾਲ ਤੋਂ ਲੈ ਕੇ ਉਣੰਜਾ ਸਾਲ ਤੱਕ ਕੋਈ ਵੀ ਰਜਿਸਟਰ ਕਰ ਸਕਦਾ ਹੈ। ਤੇ ਬੱਚਿਆਂ ਨੂੰ ਇਸ ਗੱਲ ਦਾ ਬੈਨੀਫਿਟ ਹੈ, ਇੱਕ ਤਾਂ ਤੁਹਾਡੀ ਜੇਬ ਚੋਂ ਇੱਕ ਵੀ ਪੈਸਾ ਨਹੀਂ ਲੱਗਣਾ, ਉਹਦੇ ਨਾਲ ਨਾਲ ਤੁਹਾਨੂੰ ਜਿਹੜਾ ਹੈਗਾ ਅਸੀਂ ਕਿੱਟ ਵੀ ਪ੍ਰੋਵਾਈਡ ਕਰਾਂਗੇ, ਜਿਹਦੇ ਵਿੱਚ T-shirt, cap, apron, diary, notebook and a bag ਜਿਹੜਾ ਹੈਗਾ ਇਹ ਤੁਹਾਨੂੰ ਦਿੱਤਾ ਜਾਏਗਾ। ਕਰਨ ਦਾ ਸਰਟੀਫਿਕੇਟ ਵੀ ਜਾਰੀ ਕੀਤਾ ਜਾਏਗਾ ਔਰ ਜਿਹੜਾ ਵੀ ਬਿਊਟੀ ਥੈਰੇਪਿਸਟ ਲੈਬ ਦੇ ਵਿੱਚ ਸਮਾਨ ਲੱਗੇਗਾ ਉਹ ਵੀ ਸਾਡੇ ਵੱਲੋਂ ਹੀ ਪ੍ਰੋਵਾਈਡ ਕੀਤਾ ਜਾਏਗਾ, ਉਹ ਉਹਦੇ ਵੀ ਕੋਈ ਚਾਰजेस ਨਹੀਂ ਹੋਣਗੇ।
ਕਿੰਨੇ ਘੰਟੇ ਦੀ?
ਟਾਈਮ ਛੇ ਘੰਟੇ ਦੀ ਕਲਾਸ ਹੋਏਗੀ, ਇੱਕ ਬੈਚ ਛੇ ਘੰਟੇ ਦਾ ਹੋਏਗਾ।
ਛੇ ਘੰਟੇ ਦਾ।
ਛੇ ਘੰਟੇ ਦਾ ਬੈਚ ਹੋਏਗਾ, ਤਿੰਨ ਘੰਟੇ ਥਿਊਰੀ ਹੋਏਗੀ, ਤਿੰਨ ਘੰਟੇ ਪ੍ਰੈਕਟੀਕਲ ਹੋਏਗਾ। ਤਾਂ ਆਪਣੇ ਕੋਲ ਬਿਊਟੀ ਲੈਬ ਵੀ ਰੈਡੀ ਹੈ ਔਰ ਥਿਊਰੀ ਕਲਾਸਰੂਮਸ ਵੀ ਰੈਡੀ ਹੈ।
ਠੀਕ ਹੈ ਮੈਮ।
ਨਹੀਂ ਕਿ ਕੋਈ ਐਕਸਟਰਾ ਚਾਰਜ ਨਹੀਂ ਗਾ। ਅਤੇ ਮਤਲਬ ਪਹਿਲਾਂ ਕੁੜੀਆਂ ਨੂੰ ਬਹੁਤ ਔਖਾ ਹੁੰਦਾ ਸੀਗਾ ਵੀ ਦੂਰ ਦੂਰ ਕਿਤੇ ਜਾਣਾ ਪੈਂਦਾ ਸੀਗਾ, ਅਤੇ ਹੁਣ ਇੱਥੇ ਮਤਲਬ ਵਧੀਆ ਸਾਰੀਆਂ ਕੁੜੀਆਂ ਆ ਰਹੀਆਂ ਵਾ। ਅਤੇ ਹਾਂਜੀ, ਲੋਕਲ ਮੋਗੇ 'ਚ ਆ ਰਹੀਆਂ ਵਾ ਅਤੇ ਇੱਥੇ ਬਿਲਕੁਲ ਫਰੀ ਹੈ ਐਂਡ
ਲੋਕਲ ਮੋਗੇ 'ਚ ਹੀ ਮਤਲਬ।
ਤੇ ਸਾਡੀ ਜੇਬ 'ਚੋਂ ਕੋਈ ਪੈਸਾ ਨਹੀਂ ਖਰਚ ਹੋ ਰਿਹਾ।
ਵਧੀਆ ਇਸਦਾ ਹਾਂਜੀ, ਸਾਡਾ ਮਤਲਬ ਕੋਈ
ਫ੍ਰੀ ਆਫ ਕਾਸਟ।
ਵਧੀਆ ਕੀਤਾ ਹੈ। ਕਿੱਥੇ ਲੜਕੀਆਂ ਆਪਣੇ ਪਿੰਡਾਂ ਤੋਂ ਵੀ ਹੈ ਨਾ ਦੂਰ ਜਾਣਾ ਪੈਂਦਾ ਸੀਗਾ, ਹੁਣ ਸਾਡੇ ਮੋਗੇ ਸ਼ਹਿਰ ਦੇ ਵਿੱਚ ਹੀ ਇਹ ਹੈਗਾ ਵਾ, ਅਵੇਲੇਬਲ ਹੈਗਾ ਕੋਰਸਿਸ ਵਗੈਰਾ। ਪਰ ਅਸੀਂ ਬਿਊਟੀ ਥੈਰੇਪੀ ਦਾ ਹੀ ਕਰਦੇ ਪਏ ਹੈਗੇ ਹਾਂ। ਕੋਰਸ ਤਾਂ ਬਹੁਤ ਸਾਰੇ ਹੈਗੇ ਇੱਥੇ ਵੀ ਡਰੋਨ ਵਾਲਾ।
ਪ੍ਰਧਾਨ ਮੰਤਰੀ ਯੋਜ ਅ, ਰੋਜ਼ਗਾਰ ਯੋਜਨਾ ਦੇ ਅੰਡਰ ਜਿਹੜੇ ਹੈਗੇ ਆ ਕੋਰਸਿਸ ਆ ਰਹੇ ਨੇ ਤੇ ਇੱਥੇ ਅਸੀਂ ਕਾਫੀ ਕੋਰਸਿਸ ਲੈ ਕੇ ਆ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਬਿਊਟੀ ਥੈਰੇਪਿਸਟ ਦਾ ਕੋਰਸ ਸਟਾਰਟ ਕਰ ਰਹੇ ਹਾਂ ਤੇ ਉਹਦੇ ਨਾਲ ਨਾਲ ਹੀ ਕਿਸਾਨ ਡਰੋਨ ਆਪਰੇਟਰ ਦਾ ਕੋਰਸ ਸ਼ੁਰੂ ਕਰ ਰਹੇ ਹਾਂ। ਤੇ ਕਾਫੀ ਇਨਰੋਲਮੈਂਟ ਸਾਡੇ ਕੋਲ ਹੋ ਵੀ ਗਈਆਂ ਬੱਚਿਆਂ ਦੀਆਂ ਤੇ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਹੈ ਇਹ ਪ੍ਰੋਗਰਾਮਸ ਨੂੰ ਜੁਆਇਨ ਕਰਨ ਦਾ।
ਤੇ ਇਹਦੀ ਕੋਈ
ਫ੍ਰੀ ਆਫ ਕਾਸਟ ਨੇ, ਇੱਕ ਸਿੰਗਲ ਪੈਨੀ ਵੀ ਬੱਚਿਆਂ ਕੋਲੋਂ ਨਹੀਂ ਲਿੱਤੀ ਜਾਏਗੀ। ਜੋ ਵੀ ਸਮਾਨ ਹੋਏਗਾ ਇੱਥੇ ਇੰਸਟੀਚਿਊਟ ਤੇ ਹੀ ਪ੍ਰੋਵਾਈਡ ਕੀਤਾ ਜਾਏਗਾ ਬੱਚਿਆਂ ਨੂੰ।
ਅ, ਕਿੰਨਾ ਕੁ ਬੈਨੀਫਿਟ ਮਿਲੇਗਾ ਜੀ ਬੱਚੇ ਨੂੰ?
ਬੱਚਿਆਂ ਨੂੰ ਡੈਫੀਨੇਟਲੀ ਦੇਖੋ, ਜਦੋਂ ਆਪਾਂ ਕੋਈ ਵੀ ਸਕਿੱਲ ਕੋਰਸ ਕਰਦੇ ਹਾਂ ਔਰ ਬਿਨਾਂ ਕਿਸੇ ਪੇਮੈਂਟ ਤੋਂ ਕਰਦੇ ਹਾਂ ਤਾਂ ਬੱਚਿਆਂ ਦੇ ਹੱਥ ਦੇ ਵਿੱਚ ਹੁਨਰ ਆਉਂਦਾ। ਕੱਲ੍ਹ ਨੂੰ ਬੱਚਾ ਆਪਣਾ ਕੰਮ ਕਰਨਾ ਚਾਹਵੇ, ਕਿਤੇ ਨੌਕਰੀ ਕਰਨਾ ਚਾਹਵੇ, ਤਾਂ ਡੈਫੀਨੇਟਲੀ ਇਹ ਸਰਟੀਫਿਕੇਟ ਬੱਚਿਆਂ ਨੂੰ ਫਾਇਦਾ ਪਹੁੰਚਾਉਂਦਾ।